ਲਓ ਜੀ, ਲੰਗਰ ਤਾਂ ਬਹੁਤ ਲੱਗਦੇ ਆ, ਤੁਸੀਂ ਭਿੰਨ ਭਿੰਨ ਪ੍ਰਕਾਰ ਦੇ ਲੰਗਰ ਛਕਦੇ ਆ ਤੇ ਹਰ ਸਾਲ ਆਪਾਂ ਜਾਂਦੇ ਆ ਦੇਸਰ ਵਿਸਾਖੀ ਦੇ ਮੇਲੇ ਤੇ, ਤਾਂ ਉੱਥੇ ਇੱਕ ਹੋਰ ਲੰਗਰ ਲੱਗਾ ਹੁੰਦਾ ਹੈ, ਖੂਨਦਾਨ ਕੈਂਪ। ਇਹ ਸਰਦਾਰ ਅਰਜਨ ਸਿੰਘ ਬਾਠ ਦੀ ਯਾਦ ਵਿੱਚ ਲੱਗਾ ਹੁੰਦਾ ਹੈ ਤੇ ਸਰਦਾਰ ਸੁਖਜਿੰਦਰ ਸਿੰਘ ਜਿਹੜੇ ਫਰਾਲੇ ਪਿੰਡ ਤੋਂ ਹੀ ਆ ਤੇ ਸਰੀ ਕੈਨੇਡਾ ਰਹਿੰਦੇ ਆ, ਹਰ ਸਾਲ ਇਸ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਆ। ਉਹਨਾਂ ਨੇ ਕਲੱਬ ਬਣਾਇਆ ਹੋਇਆ ਤੇ ਹਰ ਸਾਲ ਵਿਸਾਖੀ ਦੇ ਮੌਕੇ ਤੇ ਇਹ ਜਿਹੜਾ ਖੂਨਦਾਨ ਕੈਂਪ ਲੱਗਦਾ ਉਹਨਾਂ ਵੱਲੋਂ, ਤੇ ਹੋਰ ਵੀ ਬਹੁਤ ਸਾਰੇ ਜਿਹੜੇ ਪੂਰੇ ਸਾਲ ਈ ਕੈਂਪ ਉਹਨਾਂ ਵੱਲੋਂ ਕੀਤੇ ਜਾਂਦੇ ਆ, ਅਰੇਂਜ ਕੀਤੇ ਜਾਂਦੇ ਆ, ਨਾਲ ਨਾਲ ਗਰੀਬ ਬੱਚੀਆਂ ਦੇ ਵਿਆਹ ਕੀਤੇ ਜਾਂਦੇ ਆ। ਇਸ ਤੋਂ ਇਲਾਵਾ ਵੀ ਇਹਨਾਂ ਦਾ ਜਿਹੜਾ ਕਲੱਬ ਆ ਬਹੁਤ ਸਾਰੇ ਭਲਾਈ ਦੇ ਕੰਮ ਕਰਦਾ ਆ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਸਰਦਾਰ ਸੁਖਜਿੰਦਰ ਸਿੰਘ ਬਾਠ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ੇ ਤੇ ਇਸੇ ਤਰ੍ਹਾਂ ਸਮਾਜ ਸੇਵਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਗਰੀਬਾਂ ਦੀ ਮਦਦ ਕਰਦੇ ਰਹਿਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਆਹ ਬਾਈ ਤੋਂ ਸੁਣੋ ਜਿਹੜਾ ਸੁਖਜਿੰਦਰ ਸਿੰਘ ਬਾਠ ਜਿਹਦੇ ਨਾਲ ਹਮੇਸ਼ਾ ਨਾਲ ਰਹਿੰਦਾ ਆ ਤੇ ਕਲੱਬ ਦਾ ਮੈਂਬਰ ਆ। ਲਓ ਜੀ, ਹਰਪ੍ਰੀਤ ਵੀਰ ਦਾ ਵੀ ਦਿਲ ਕਰਿਆ, ਕਹਿੰਦਾ ਆਪਾਂ ਵੀ ਪੰਜ ਮਹੀਨੇ ਹੋ ਗਏ ਆ ਖੂਨਦਾਨ ਕੀਤੇ ਨੂੰ ਤੇ ਖੂਨਦਾਨ ਕਰ ਦਈਏ। ਤੇ ਕਿੱਦਾਂ, ਠੀਕ ਠਾਕ ਆ?
ਐ ਚੜ੍ਹਦੀ ਕਲਾ ਬਾਈ।
ਤੈਨੂੰ ਚੜਾਉਣਾ ਤਾਂ ਨਹੀਂ ਪਊਗਾ ਬਾਅਦ ਚ?
ਨਹੀਂ ਨਹੀਂ, ਐ ਚੜ੍ਹਦੀ
ਭਰਾਵਾ ਇਹ ਦੇਖ ਲੈ, ਬਾਅਦ ਤੈਨੂੰ ਚੜਾਈਏ ਦੋ ਬੋਤਲਾਂ।
ਨਹੀਂ ਨਹੀਂ ਗੁੱਡਿਆ।
ਤੇ ਸਰਦਾਰ ਅਰਜਨ ਸਿੰਘ ਬਾਠ ਦੀ ਯਾਦ ਵਿੱਚ ਸੁੱਖੀ ਬਾਠ ਸੇਵਾ ਕਲੱਬ ਵੱਲੋਂ ਇਹ ਜਿਹੜਾ ਹੈ ਨਾ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ ਲਗਾਇਆ ਜਾਂਦਾ, ਉਹਦੇ ਬਾਰੇ ਥੋੜੀ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਹਾਲ ਚਾਲ ਆ? ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਖਾਲਸੇ ਸਾਜਨਾ ਦਿਵਸ ਦੀਆਂ, ਵਿਸਾਖੀ ਦੀਆਂ, ਤੇ ਮੈਨੂੰ ਧੰਨਵਾਦ ਜੀ।
ਬਹੁਤ ਵਧਾਈਆਂ ਜੀ, ਬਹੁਤ
ਤੇ ਥੋੜਾ ਜਿਹਾ ਸਾਨੂੰ ਦੱਸੋ ਸਰਦਾਰ ਅਰਜਨ ਸਿੰਘ ਬਾਠ ਦੀ ਯਾਦ ਜਿਹੜਾ ਤੁਸੀਂ ਮੈਡੀਕਲ ਕੈਂਪ ਲਾਉਂਦੇ, ਖੂਨਦਾਨ ਕੈਂਪ, ਇਹ ਕਦੋਂ ਤੋਂ ਸ਼ੁਰੂ ਕੀਤਾ ਤੇ ਕਿੱਦਾਂ ਇਹ ਕਲੱਬ ਬਣਿਆ, ਥੋੜਾ ਜਿਹਾ?
ਸਾਡਾ ਕਲੱਬ ਬਣੇ ਨੂੰ ਤਾਂ ਕਾਫੀ ਚਿਰ ਹੋ ਗਿਆ। ਸੁੱਖੀ ਬਾਠ ਜੀ ਕੈਨੇਡਾ ਸਰੀ ਤੋਂ ਆ ਜੀ।
ਠੀਕ ਹੈ ਜੀ।
ਉਹਨਾਂ ਦਾ ਪਿੰਡ ਆ ਫਰੋਲਾ।
ਠੀਕ ਹੈ ਜੀ।
ਤੇ ਆਏ ਸਾਲ ਹੀ ਕੈਂਪ ਲਾਈਦਾ
ਕਿਆ ਹਾਂਜੀ, ਬਿਲਕੁਲ ਬਿਲਕੁਲ ਲਾਉਂਦੇ ਆ ਜੀ।
ਸਾਨੂੰ ਲਾਉਂਦੇ ਨੂੰ ਕਾਫੀ ਸਾਲ ਹੋ ਗਏ ਆ।
ਬਿਲਕੁਲ ਭਾਜੀ।
ਠੀਕ ਹੈ ਜੀ, ਮਹਾਰਾਜ ਦੀ ਮਿਹਰ ਆ, ਸੰਗਤ ਦੀ ਯਾਨੀ ਕਿ ਆਸ਼ੀਰਵਾਦ ਨਾਲ ਹੀ ਸਭ ਕੁਝ ਹੁੰਦਾ ਆ।
ਠੀਕ ਹੈ ਜੀ।
ਮਹਾਰਾਜ ਜੀ ਐ ਨਾ ਓਕੇ ਰਿਪੋਰਟ ਆ ਤਾਂ ਧੰਨ ਧੰਨ ਹੈ ਮਹਾਰਾਜ। ਸਾਡੇ ਮਾਮਾ ਜੀ ਆ ਜਿਹੜੇ ਬਹੁਤ ਹੀ ਚੰਗੇ ਆ ਤੇ ਉਹ ਦੁਨੀਆ ਦਾ ਬਹੁਤ ਭਲਾ ਕਰਦੇ ਆ, ਗਰੀਬ ਬੰਦਿਆਂ ਦਾ, ਗਰੀਬ ਕੁੜੀਆਂ ਦਾ ਵਿਆਹ ਕਰਦੇ ਆ, ਹੋਰ ਕਈ ਕਾਰੋਬਾਰ ਇਦਾਂ ਦੇ।
ਠੀਕ ਹੈ ਜੀ।
ਇੱਕ ਸੁਖਜਿੰਦਰ ਸਿੰਘ ਬਾਠ।
ਕੀ ਨਾਮ ਉਹਨਾਂ ਦਾ? ਸੁਖਜਿੰਦਰ ਸਿੰਘ ਬਾਠ।
ਜੀ ਜੀ ਜੀ।
ਇਹ ਕੈਨੇਡਾ ਤੋਂ ਜੀ?
ਕੈਨੇਡਾ ਸਰੀ ਤੋਂ।
ਕੈਨੇਡਾ ਸਰੀ ਤੋਂ ਜੀ। ਜਿਹੜੇ ਇਹ ਸੁਖਜਿੰਦਰ ਸਿੰਘ ਬਾਠ ਆ, ਉਹਨਾਂ ਦੇ ਨਾਂ ਦੇ ਕਲੱਬ ਆ ਉਹਨਾਂ ਦੇ, ਇਹ ਸਾਰਾ ਜਿਹੜੀ ਦੇਖ ਰੇਖ ਉਹ ਕਰਦੇ ਆ।
ਅਸੀਂ ਉਹਨਾਂ ਦੇ ਬੱਚੇ ਆ, ਮੇਰੇ ਮਾਮਾ ਜੀ ਆ ਉਹ।
ਜੀ
ਤਾਂ ਅਸੀਂ ਆਈ ਕੈਂਪ ਲਾਈਦੇ ਆ।
ਅੱਛਾ ਜੀ।
ਇਸ ਸਾਲ ਕੈਂਪ ਸਾਡੇ ਹੁੰਦੇ ਆ, ਘੱਟੋ ਘੱਟ ਸਾਲ ਦੇ ਵਿੱਚ ਪੰਜ ਸੱਤ ਕੈਂਪ ਹੁੰਦੇ ਆ ਜੀ।
ਅੱਛਾ, ਪੱਕੇ ਆ ਜੀ?
ਹਾਂਜੀ ਪੱਕੇ। ਤਾਂ ਕੁੜੀਆਂ ਦੇ ਵਿਆਹ ਕਰਨੇ।
ਕੀ ਬਾਤ ਹੈ ਜੀ।
ਤਾਂ ਮੈਡੀਕਲ ਕੈਂਪ ਲੱਗਦੇ ਰਹਿੰਦੇ ਸਾਡੇ।
ਕੀ ਬਾਤ ਹੈ
ਜੀ। ਮਹਾਰਾਜ ਦੀ ਮਿਹਰ ਨਾਲ ਸਭ ਕੁਝ।
ਚਲੋ ਮਹਾਰਾਜ
ਵਾਹਿਗੁਰੂ ਜੀ ਦਾ ਹੈ ਨਾ ਪੂਰੀ ਆਸ ਓਟਰਾ ਲੈ ਕੇ ਕੰਮ ਕਰੀਦਾ ਜੀ।
ਬਿਲਕੁਲ ਠੀਕ ਹੈ ਜੀ। ਅਸੀਂ ਵੀ ਇਹੀ ਚਾਹੁੰਦੇ ਹਾਂ ਸੁਖਜਿੰਦਰ ਸਿੰਘ ਬਾਠ ਵਰਗੇ ਪੰਜਾਬੀ ਜਿਹੜੇ ਐਨ ਆਰ I ਵੀਰ ਵਿਦੇਸ਼ਾਂ 'ਚ ਬੈਠੇ ਆ, ਮਹਾਰਾਜ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ ਤੇ ਇੱਥੇ ਜਿਹੜੇ ਲੋਕ ਲੋੜਵੰਦ ਆ ਉਹਨਾਂ ਦੀ ਇੱਥੇ ਸੇਵਾ ਕਰਦੇ ਰਹਿਣ ਤੁਸੀਂ ਤੇ ਤੁਹਾਡਾ ਕਲੱਬ।
ਕਰਦੇ ਆ ਜੀ। ਮੈਂ ਕਹਿੰਦਾ ਅਸੀਂ ਕਰਮਾਂ ਵਾਲੇ ਆ ਜੋ ਸੁੱਖੀ ਬਾਠ ਜੀ ਨਾਲ ਜੁੜੇ ਆ। ਸਾਨੂੰ ਮਹਾਰਾਜ ਨੇ ਉਹ- ਉਹਨਾਂ ਨਾਲ ਸਾਡਾ ਰੱਖਿਆ ਹੈ ਤਾਲਮੇਲ ਤੇ ਜਾਂ ਉਹ ਸਾਡੇ ਕਰਦੇ, ਅਸੀਂ ਸੇਵਾ ਕਰਕੇ ਬਹੁਤ ਖੁਸ਼ ਹੁੰਦੇ ਆ।
ਕੀ ਬਾਤ ਹੈ ਜੀ, ਬਹੁਤ ਵੱਡੇ ਭਾਗ ਆ।
ਬਸ ਜਿਹੜੀਆਂ ਅਸੀਸਾਂ ਮਿਲਦੀਆਂ ਨਾ ਮਹਾਰਾਜ ਦੀਆਂ, ਬਹੁਤ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਉਹਨਾਂ ਚੀਜ਼ਾਂ
ਹਾਂਜੀ ਹਾਂਜੀ ਬਹੁਤ ਬਹੁਤ ਧੰਨਵਾਦ ਭਾਜੀ। ਸਾਡੀ ਵੀ ਇਹ ਅਰਦਾਸ ਹੈ ਇੱਥੇ ਤੁਹਾਡਾ ਇਹ ਕਲੱਬ ਹੋਰ ਚੜ੍ਹਦੀ ਕਲਾ 'ਚ ਜਾਵੇ ਤੇ ਜਿਹੜੇ ਨਾਲ ਹੋਰ ਨੌਜਵਾਨ ਜੁੜਦੇ ਜਾਣ, ਨਸ਼ਿਆਂ ਤੋਂ ਰਹਿਤ ਹੋ ਕੇ ਇਸ ਪਾਸੇ ਲੱਗਣ ਸੇਵਾ ਵੱਲ।
ਜੀ, ਜੀ, ਜੀ।
ਬਹੁਤ ਬਹੁਤ ਧੰਨਵਾਦ ਭਾਜੀ।
ਸਤਿ ਸ਼੍ਰੀ ਅਕਾਲ। ਓਕੇ ਬਾਈ, ਸ਼ੁਕਰੀਆ।